KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਹੈ ਕਿ ਅ, ਜੋ ਬਿਜਲੀ ਸੰਸੋਧ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਅ, ਬਿਜਲੀ ਬੋਰਡ ਦੇ ਵਿੱਚ ਜੋ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਅ, ਜੋ ਅ, ਉਸ ਦੀਆਂ ਕਾਪੀਆਂ ਸਾੜੀਆਂ ਜਾਣੀਆਂ। ਤੇ ਇਸ ਸਮੇਂ ਅਸੀਂ ਰਾਜ ਇਕੱਠੀਆਂ ਹੋਈਆਂ ਨੇ, ਗੱਲਬਾਤ ਅ, ਕਰਾਂਗੇ। ਪਹਿਲਾਂ ਤਾਂ ਜਿੱਥੇ ਵੀ ਅੱਜ ਦਾ ਪ੍ਰੋਗਰਾਮ ਸੀਗਾ ਜੀ, ਉਹਦੇ ਬਾਰੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਰਾਜਪੁਰੇ ਜਥੇਬੰਦੀਆਂ ਇਕੱਠੀ ਹੋਈ ਸੀ ਸਾਰੀ ਐਸਕੇਐਮ ਦੇ ਤੋਂ।
ਜੀ।
ਅਸੀਂ ਅੱਜ ਆਰਡੀਨੈਂਸ ਦੇ ਬਿੱਲ ਫੂਕੇ ਨੇ, ਜੋ ਦੋ ਹਜ਼ਾਰ ਵੀਹ ਚ ਰੱਦ ਕਰਾ ਕੇ ਆਏ ਸੀ, ਉਹ ਦੋ ਹਜ਼ਾਰ ਪੱਚੀ ਚ ਲਾਗੂ ਕਰਦੇ ਆ। ਇਸ ਵਿੱਚ ਸਾਰੇ ਮੁਲਾਜ਼ਮ ਵੀਰ, ਸਾਰੀ ਜਥੇਬੰਦੀਆਂ ਇਕੱਠੀ ਹੋ ਕੇ, ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਦੋਏ ਬਲਾਕਾਂ 'ਚ ਸਾਰਾ ਕੰਮ ਇਕੱਠੇ ਹੋ ਕੇ ਕਰਨਾ, ਦੋਏ ਬਲਾਕਾਂ ਨੂੰ ਕਰਨਾ, ਜੋ ਆਪਣਾ ਕੰਮ ਹੈ ਕਿਸੇ ਦਾ ਵੀ ਹੋਵੇ।
ਜੀ, ਰਵਿੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਇੱਕ ਜਿਹੜਾ ਬਿਜਲੀ ਸੋਧ ਬਿੱਲ ਉਹਦੇ ਰੱਦ ਕਰਾਉਣ ਲਈ ਅੱਜ ਇਕੱਠ ਕੀਤਾ ਗਿਆ ਸੀਗਾ ਤੇ ਇੱਕ ਜਿਹੜੇ ਖਾਦ ਬੀਜ ਹੈ ਉਹਦੇ ਵਿਰੋਧ ਦੇ ਵਿੱਚ ਕਾਪੀਆਂ ਸਾੜੀਆਂ ਗਈਆਂ ਜੀ। ਬਾਕੀ ਹੁਣ ਬੱਬੂ ਜੀ ਦੱਸਣਗੇ ਤੁਹਾਨੂੰ।
ਜੀ ਅ, ਬਿਲਕੁਲ ਬੱਬੂ ਜੀ, ਅੱਜ ਦਾ ਪ੍ਰੋਗਰਾਮ ਸੀਗਾ ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੀਆਂ ਅ, ਕਾਪੀਆਂ ਸਾੜੀਆਂ ਗਈਆਂ ਨੇ ਤੇ ਅਗਲੀ ਕੀ ਰਣਨੀਤੀ ਫਿਰ ਹੁਣ ਰਹਿਣ ਵਾਲੀ?
ਦੇਖੋ, ਅੱਜ ਐਸਕੇਐਮ ਦੇ ਸੱਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਹੀ ਜੋ ਇਹ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਤੇ ਸੀਡ ਬਿੱਲ ਦੋ ਹਜ਼ਾਰ ਪੱਚੀ ਦੀਆਂ ਕਾਪੀਆਂ ਦੇ ਖਰੜੇ ਇੱਥੇ ਸਾੜੇ ਗਏ ਨੇ। ਜਿਹੜਾ ਅਗਲੀ ਸਾਨੂੰ ਡਾਇਰੈਕਸ਼ਨ ਆਉਂਦੀ ਹੈ ਐਸਕੇਐਮ ਦੇ ਵੱਲੋਂ, ਜਿਹੜੀ ਕਾਲ ਹੋਏਗੀ ਉਸ ਕਾਲ ਦੇ ਉੱਪਰ ਅਸੀਂ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਫਿਰ ਜੋ ਸਾਨੂੰ ਅਗਲਾ ਐਕਸ਼ਨ ਪਲਾਨ ਕਰਨਾ ਪਏਗਾ ਉਹ ਕਰਾਂਗੇ। ਪਰ ਅਸੀਂ ਲੋਕਲ ਲੈਵਲ ਤੇ ਰਾਜਪੁਰਾ ਬਲਾਕ ਘਨੌਰ ਤੋਂ ਸਾਡੇ ਜਿੰਨੀਆਂ ਵੀ ਜਥੇਬੰਦੀਆਂ ਐਸਕੇਐਮ ਦੇ ਵਿੱਚ ਕੰਮ ਕਰਦੀਆਂ ਜਾਂ ਟ੍ਰੇਡ ਯੂਨੀਅਨਾਂ ਨੇ ਜਾਂ ਇੱਥੋਂ ਬਿਜਲੀ ਬੋਰਡ ਦੇ ਕਰਮਚਾਰੀ ਆ, ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਸਾਥ ਦਿੱਤਾ ਆ ਕੇ, ਕਿਉਂਕਿ ਇਹ ਸਾਡੇ ਜਮਹੂਰੀ ਹੱਕ ਨੇ ਜਿਹਨਾਂ ਨੂੰ ਖੋਹਿਆ ਜਾ ਰਿਹਾ ਹੈ। ਕਿਉਂਕਿ ਅਸੀਂ ਇਹ ਨਿੱਜੀਕਰਨ ਜਿਹੜਾ ਪ੍ਰਾਈਵੇਟੇਸ਼ਨ ਹੋ ਰਹੀ ਹੈ, ਕਿਉਂਕਿ ਇਹਦਾ ਜਿਹੜਾ ਪਹਿਲਾਂ ਦੋ ਹਜ਼ਾਰ ਤਿੰਨ ਦੇ ਵਿੱਚ ਨਿੱਜੀਕਰਨ ਕਰਨਾ ਸ਼ੁਰੂ ਕਰਤਾ ਸੀ ਬਿਜਲੀ ਦਾ, ਤੇ ਹੁਣ ਇਹ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਬਿੱਲ ਸੀਗਾ, ਅਸੀਂ ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ, ਉਹਦੇ ਵਿੱਚ ਦੋ ਹਜ਼ਾਰ ਵੀਹ ਬਿੱਲ ਵੀ ਰੱਦ ਕਰਾਇਆ ਸੀਗਾ, ਪਰ ਚੋਰ ਮੋਰੀ ਰਾਹੀਂ ਫਿਰ ਦੁਬਾਰੇ ਇਹ ਸੈਂਟਰ ਗਵਰਨਮੈਂਟ ਪੰਜਾਬ ਦੇ ਗਵਰਨਮੈਂਟ ਦੇ ਨਾਲ ਮਿਲ ਕੇ ਇਹਨੂੰ ਲਾਗੂ ਕਰਨਾ ਚਾਹੁੰਦੀ ਹੈ ਤੇ ਅਸੀਂ ਐਸਕੇਐਮ ਵਾਲੇ ਕਦੇ ਵੀ ਇਸ ਨੂੰ ਲਾਗੂ ਨਹੀਂ ਹੋਣ ਦੇਵਾਂਗੇ। ਜੇ ਸਾਨੂੰ ਦੋ ਹਜ਼ਾਰ ਵੀਹ ਤਰ੍ਹਾਂ ਵੱਡਾ ਅੰਦੋਲਨ ਜੇ ਸਾਨੂੰ ਫਿਰ ਨਿਕਲਣਾ ਪਿਆ ਤਾਂ ਅਸੀਂ ਉਸ ਵਾਸਤੇ ਤਿਆਰ ਹਾਂ।
ਬੱਬੂ ਜੀ, ਪਿਛਲੇ ਦਿਨੀ ਜਿਹੜਾ ਹੈਗਾ ਕੇਐਮਐਮ ਅਤੇ ਐਸਕੇਐਮ ਗੈਰ ਰਾਜਨੀਤਿਕ ਹੈ ਜਿਹੜਾ, ਉਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਰੇਲ ਰੋਕੋ, ਤੇ ਅੱਜ ਤੁਸੀਂ ਬਿਜਲੀ ਬੋਰਡ ਦੇ ਵਿੱਚ ਅ, ਜਿਹੜੀ ਹੈਗੀ ਆ, ਅ, ਕਾਪੀਆਂ ਸਾੜ ਰਹੇ ਹੋ। ਕੀ ਲੱਗਦਾ ਕਿ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਹੈਗਾ ਜ਼ਿਆਦਾ ਦਬਾਅ ਨਹੀਂ ਪਵੇਗਾ ਜਿਵੇਂ ਪਹਿਲੇ ਅੰਦੋਲਨ ਚ ਪਿਆ?
ਨਹੀਂ ਜੀ, ਬਿਲਕੁਲ, ਅਸੀਂ ਤਾਂ ਇਹ ਚਾਹੁੰਦੇ ਹਾਂ, ਕਿਉਂਕਿ ਸਾਡੇ ਐਸਕੇਐਮ ਵੱਲੋਂ ਅੱਜ ਸੱਤ ਮੈਂਬਰੀ ਕਮੇਟੀ ਵੀ ਬਣੀ ਹੋਈ ਹੈ, ਤਾਲਮੇਲ ਕਮੇਟੀ ਅਸੀਂ ਉਹਨੂੰ ਕਹਿੰਦੇ ਹਾਂ। ਉਹ ਤਾਲਮੇਲ ਕਮੇਟੀ ਸਾਡੀ ਬਣੀ ਹੋਈ ਹੈ ਜੋ ਕੇਕੇਐਮ ਮੋਰਚਾ ਜਿਹੜਾ ਆਪਣਾ ਅਲੱਗ ਫਰੰਟ ਤੋਂ ਇਹ ਕੰਮ ਕਰ ਰਿਹਾ ਹੈ, ਪਰ ਸਾਡੇ ਸੇਮ ਸੇਮ ਡਿਮਾਂਡਸ ਨੇ, ਜੋ ਵੀ ਡਿਮਾਂਡਸ ਨੇ ਅਸੀਂ ਇਹ ਸੇਮ ਹੀ ਨੇ, ਪਰ ਅਸੀਂ ਹੈ ਤਾਂ ਇੱਕ ਹੀ ਨਾ, ਜੋ ਆਪਣਾ ਅਲੱਗ ਬਣਾ ਰਹੇ ਹਾਂ ਤਾਂ ਕੋਈ ਗੱਲ ਨਹੀਂ, ਪਰ ਫਿਰ ਵੀ ਅਸੀਂ ਤਾਲਮੇਲ ਦੇ ਵਿੱਚ ਆ। ਕੁਝ ਲੀਡਰਾਂ ਨਾਲ ਸਾਡੀ ਗੱਲ ਵੀ ਹੋਈ ਹੈ ਵੱਡੇ ਪੱਧਰ ਦੇ ਉੱਪਰ। ਆਉਣ ਵਾਲੇ ਸਮੇਂ ਵਿੱਚ ਅਸੀਂ ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰਾ ਇੱਕੋ ਹੀ ਫਰੰਟ ਤਿਆਰ ਕਰੀਏ ਤੇ ਇਸ ਨੂੰ ਅਸੀਂ ਅ, ਵਾਪਸ ਲੈ ਸਕੀਏ।
ਜੀ ਬਿਲਕੁਲ, ਅ, ਸ਼ਾਦੀਪੁਰ ਯੂਨੀਅਨ ਤੋਂ ਵੀ ਮੇਰੇ ਨਾਲ ਜਿਹੜੇ ਮੌਜੂਦ ਨੇ। ਅ, ਮੈਨੇਜਰ ਜੀ, ਅੱਜ ਦਾ ਪ੍ਰੋਗਰਾਮ ਸੀਗਾ ਜੀ, ਅ, ਕਿਵੇਂ ਜਿਹੜੀ ਹੈਗੀ ਹੈ ਗੱਲਬਾਤ ਹੋਈ ਹੈ, ਕੀ ਅਗਲੀ ਰਣਨੀਤੀ?
ਤਾਂ ਹੁਣ ਕੱਲ ਐਸਕੇਐਮ ਦੀ ਮੀਟਿੰਗ ਹੋਏਗੀ ਚੰਡੀਗੜ੍ਹ, ਜੋ ਉੱਥੋਂ ਨਵਾਂ ਆਰਡਰ ਆਏਗਾ ਤੇ ਐਕਸ਼ਨ ਕੀਤਾ ਜਾਊਗਾ। ਅੱਜ ਤਾਂ ਸਾਡਾ ਇਹ ਘਨੌਰ ਤੇ ਰਾਜਪੁਰਾ ਦਾ ਸਾਰੇ ਜਥੇਬੰਦੀਆਂ ਰਲ ਕੇ ਸਾਂਝਾ ਪ੍ਰੋਗਰਾਮ ਕੀਤਾ ਸੀਗਾ ਬਿਜਲੀ ਸੋਧ ਬਿੱਲ ਦੇ ਉੱਤੇ, ਜਿਹਦਾ ਸਭ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਅਗਲੇ ਅਸੀਂ ਆਪਣੀ ਕਮੇਟੀ ਬਣਾਵਾਂਗੇ, ਜੋ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਹੋਏ ਨੇ, ਕਮੇਟੀ 'ਚ ਗੱਲ ਸਾਰੀ ਕਰਕੇ ਉਹ ਸਾਰੇ ਮੀਟਰ ਅਸੀਂ ਪੱਟਾਂਗੇ।
ਅ, ਸੋ ਸਾਡੇ ਨਾਲ ਜਿਹੜੇ ਅੱਜ ਕਿਸਾਨ ਮੌਜੂਦ ਸਨ, ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਕੇਐਮਐਮ ਦੀਆਂ, ਅ, ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵੀ ਪਿਛ- ਅ, ਵੱਲੋਂ ਜਿਹੜਾ ਹੈਗਾ ਪਿਛਲੇ ਸਮੇਂ ਦੌਰਾਨ ਰੇਲ ਰੋਕੋ ਅੰਦੋਲਨ ਕੀਤਾ ਗਿਆ ਸੀ ਤੇ ਇਸ ਸਮੇਂ ਐਸਕੇਐਮ ਜਿਹੜਾ ਹੈਗਾ ਉਸ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੱਜ ਅ, ਜੋ ਅ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੈ ਉਹਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੇਐਮਐਮ ਕਿਹੜਾ ਵੱਡਾ ਐਲਾਨ ਜਿਹੜਾ ਹੈਗਾ ਕਰਨ ਜਾ ਰਿਹਾ ਹੈ।